ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਅਧਿਆਪਕ ਬਲਵਿੰਦਰ ਸਿੰਘ ਅੱਜ ਤੁਹਾਡੇ ਨਾਲ ਪੰਜਾਬ ਅਚੀਵਮੈਂਟ ਸਰਵੇ ਦੋ ਹਜ਼ਾਰ ਵੀਹ ਵਿਸ਼ਾ ਪੰਜਾਬੀ ਸ਼ੀਟ ਨੰਬਰ ਪਚਵੰਜਾ ਸਾਂਝੀ ਕਰਨ ਜਾ ਰਿਹਾ ਹਾਂ। ਖੁਸ਼ਬੂ ਅਤੇ ਗੁਰਸਾਹਿਬ ਪਹਿਲੀ ਵਾਰ ਨਵੀਂ ਦਿੱਲੀ ਆਏ ਸਨ। ਇੱਥੇ ਉਹਨਾਂ ਦੇ ਪਾਪਾ ਦੇ ਚਾਚਾ ਜੀ ਰਹਿੰਦੇ ਸਨ। ਚਾਚਾ ਜੀ ਦਾ ਇੱਕ ਪੁੱਤਰ ਸੀ ਜਿਸ ਦਾ ਨਾਂ ਜੋਤੂ ਸੀ। ਉਹ ਖੁਸ਼ਬੂ ਅਤੇ ਗੁਰਸਾਹਿਬ ਤੋਂ ਕਾਫੀ ਵੱਡਾ ਸੀ। ਸ਼ਾਮ ਨੂੰ ਜੋਤੂ ਉਹਨਾਂ ਨੂੰ ਇੰਡੀਆ ਗੇਟ ਘੁਮਾਉਣ ਲਈ ਲੈ ਗਿਆ। ਉੱਥੇ ਜਾਣ ਲਈ ਉਹਨਾਂ ਨੂੰ ਮੈਟਰੋ ਉੱਪਰ ਜਾਣਾ ਪੈਂਦਾ ਸੀ। ਮੈਟਰੋ ਸਟੇਸ਼ਨ ਪਹੁੰਚਣ ਲਈ ਸੜਕ ਪਾਰ ਕਰਨੀ ਪੈਂਦੀ ਸੀ। ਸੜਕ ਉੱਪਰ ਕਾਫੀ ਭੀੜ ਸੀ। ਖੁਸ਼ਬੂ ਨੇ ਦੇਖਿਆ ਕਿ ਸਾਹਮਣੇ ਚੌਂਕ ਵਿੱਚ ਖੰਭੇ ਲੱਗੇ ਹੋਏ ਸਨ। ਉਹਨਾਂ ਉੱਪਰ ਲਾਲ, ਪੀਲੀਆਂ ਤੇ ਹਰੀਆਂ ਬੱਤੀਆਂ ਜਗ ਰਹੀਆਂ ਸਨ। ਖੁਸ਼ਬੂ ਨੇ ਪੁੱਛਿਆ, ਚਾਚਾ ਜੀ, ਇਹਨਾਂ ਨੂੰ ਕੌਣ ਚਲਾ ਰਿਹਾ ਹੈ? ਜੋਤੂ ਨੇ ਦੱਸਿਆ ਕਿ ਤਕਨੀਕੀ ਯੁੱਗ ਅਗਾਂਹ ਵਧੂ ਹੋ ਗਿਆ ਹੈ। ਇਹ ਸਾਡੇ ਟ੍ਰੈਫਿਕ ਸਿਗਨਲ ਹਨ। ਲਾਲ ਬੱਤੀ ਦਾ ਸੰਕੇਤ ਰੁਕਣਾ, ਪੀਲੀ ਬੱਤੀ ਤਿਆਰ ਹੋਣਾ ਅਤੇ ਹਰੀ ਹੋਣ ਉਪਰੰਤ ਚੱਲ ਪੈਣਾ ਹੈ। ਪ੍ਰਸ਼ਨ ਨੰਬਰ ਇੱਕ, ਬੱਚਿਆਂ ਦੇ ਚਾਚਾ ਜੀ ਕਿੱਥੇ ਰਹਿੰਦੇ ਸਨ? ਕਿੱਥੇ ਰਹਿੰਦੇ ਸੀ ਬੱਚਿਓ? ਬੱਚਿਆਂ ਦੇ ਚਾਚਾ ਜੀ ਨਵੀਂ ਦਿੱਲੀ। ਪ੍ਰਸ਼ਨ ਨੰਬਰ ਦੋ, ਚਾਚਾ ਜੀ ਇਹਨਾਂ ਨੂੰ ਕੌਣ ਚਲਾ ਰਿਹਾ ਹੈ? ਇਹ ਗੱਲ ਕਿਸ ਨੇ ਕਹੀ? ਕਿਸ ਨੇ ਕਹੀ ਸੀ ਬਈ? ਖੁਸ਼ਬੂ ਨੇ। ਪ੍ਰਸ਼ਨ ਨੰਬਰ ਤਿੰਨ, ਚੌਂਕ ਸ਼ਬਦ ਦਾ ਕੀ ਅਰਥ ਹੈ? ਚੌਰਾਹਾ। ਚੌਂਕ ਸ਼ਬਦ ਦਾ ਅਰਥ ਚੌਰਾਹਾ, ਜਿੱਥੇ ਚਾਰ ਸੜਕਾਂ ਨਿਕਲਦੀਆਂ ਹੋਣ। ਪ੍ਰਸ਼ਨ ਨੰਬਰ ਚਾਰ, ਹੇਠ ਲਿਖਿਆਂ ਵਿੱਚੋਂ ਠੀਕ ਸ਼ਬਦ ਚੁਣੋ। ਭੀੜ, ਊੜਾ ਜਿਹੜਾ ਸ਼ਬਦ ਵਾ ਬਿਲਕੁਲ ਸਹੀ ਹੈ, ਭੀੜ। ਪ੍ਰਸ਼ਨ ਨੰਬਰ ਪੰਜ, ਇੰਡੀਆ ਗੇਟ ਕਿੱਥੇ ਸਥਿਤ ਹੈ? ਇੰਡੀਆ ਗੇਟ ਬੱਚਿਓ ਨਵੀਂ ਦਿੱਲੀ ਸਥਿਤ ਹੈ। ਪਿਆਰੇ ਬੱਚਿਓ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਪੰਜਾਬੀ ਵਿਸ਼ੇ ਦੀ ਜੋ ਵਰਕਸ਼ੀਟ ਨੰਬਰ ਪਚਵੰਜਾ ਸਮਝ ਆ ਗਈ ਹੋਵੇਗੀ। ਸਾਰੇ ਵਿਦਿਆਰਥੀਆਂ ਨੇ ਇਸ ਸ਼ੀਟ ਦੇ ਜੋ ਪ੍ਰਸ਼ਨ ਉੱਤਰ ਨੇ ਜ਼ਰੂਰ ਪੜ੍ਹਨੇ ਆ ਤੇ ਯਾਦ ਕਰ ਲੈਣੇ ਆ। ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ।